ਹੈਲੋ ਹਾਈ ਗਾਇਸ, ਕਿੱਦਾਂ ਤੁਸੀਂ ਸਾਰੇ? ਉਮੀਦ ਰੱਖਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome back to my new vlog. ਤਾਂ ਅੱਜ ਮੈਂ ਬਣਾ ਰਹੀ ਸੀ ਚਨਿਆਂ ਦੀ ਸਬਜ਼ੀ। ਮੰਮੀ ਤਬੀਅਤ ਕੁਛ ਠੀਕ ਨਹੀਂ ਸੀ, ਤਾਂ ਕਰਕੇ ਮੈਂ ਸੋਚਿਆ ਅੱਜ ਮੈਂ ਸਬਜ਼ੀ ਬਣਾਉਣੀ ਆ, ਅਤੇ ਹਮੇਸ਼ਾ ਪਰ ਮੰਮੀ ਹੀ ਬਣਾਉਂਦੇ ਹੁੰਦੇ ਨੇ। ਤਾਂ ਅੱਜ ਮੈਂ ਪਹਿਲਾਂ ਚਨਿਆਂ ਨੂੰ ਇਹਨੂੰ ਚਨਿਆਂ ਨੂੰ ਉਬਾਲ ਕੇ ਚਨੇ ਕੱਢ ਲਏ ਸੀ। ਫਿਰ ਮੈਂ ਚਨਿਆਂ ਦੀ ਦਾਲ ਨੂੰ ਤੜਕਾ ਲਗਾਉਣ ਲੱਗ ਗਈ। ਅਤੇ ਇੱਥੇ ਕੁਝ ਸਾਢੇ ਕੁ ਪੰਜ ਛੇ ਦਾ, ਸਾਢੇ ਕੁ ਪੰਜ ਚਾਰ ਦਾ ਟਾਈਮ ਸੀਗਾ ਅਤੇ ਧੁੱਪ ਬਹੁਤ ਜ਼ਿਆਦਾ ਸੀ। ਅਤੇ ਇੱਥੇ ਮੇਰੇ ਥੋੜ੍ਹੇ ਜਿਹੇ ਆਪਣੇ ਭਰਾ ਨਾਲ ਝਗ ਲੜਾਈ ਹੋਈ, ਕਿਉਂਕਿ ਉਹ ਆਲੂ ਕੱਢ ਰਿਹਾ ਸੀ ਅਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਤਾਂ ਸਾਢੇ ਕੁ ਪੰਜ ਵਜੇ ਵੀ ਇੰਨੀ ਜ਼ਿਆਦਾ, ਦੇਖ ਸਕਦੇ ਹੋ ਤੁਸੀਂ, ਚਾਰ ਕੁ ਵਜੇ ਵੀ ਇੰਨੀ ਜ਼ਿਆਦਾ ਧੁੱਪ ਸੀ। ਫਿਰ ਮੈਂ ਸਾਰੇ ਚਨਿਆਂ ਨੂੰ ਨਾ ਉਹਦੇ ਵਿੱਚ ਥੋੜ੍ਹੇ ਜਿਹੇ ਚਨੇ ਆਪਦੇ ਥੋੜ੍ਹੇ ਜਿਹੇ ਖਾਣ ਵਾਸਤੇ, ਜਿੱਥੇ ਤੜਕਾ ਲਾਇਆ ਸੀ ਉਹਦੇ ਵਿੱਚ ਸਿਰਫ ਮੈंने ਥੋੜ੍ਹੇ ਜਿਹੇ ਚਨੇ ਪਾਏ ਕਿ ਥੋੜ੍ਹੀ ਜਿਹੀ ਦਾਲ ਚਨੇ ਫੋਕੇ ਖਾਣ ਨੂੰ, ਸੋਰੀ, ਤੜਕੇ ਵਾਲੇ ਖਾਣ ਨੂੰ ਕੱਢੂੰਗੀ। ਤਾਂ ਇਹ ਚੰਗੀ ਹੀ ਤਰ੍ਹਾਂ ਹਲਕਾ ਜਿਹਾ ਮੈਂ ਇਹਨਾਂ ਨੂੰ ਸੇਕ ਲਗਵਾਇਆ ਜਦ ਤੱਕ ਮੈਂ ਨਾ ਇਹ ਦੇਖ ਸਕਦੇ ਹੋ, ਬਸ ਥੋੜ੍ਹਾ ਟਾਈਮ ਰੱਖਿਆ। ਫਿਰ ਮੈਂ ਇੱਥੇ ਮੇਰੇ ਭਰਾ ਨੂੰ ਕੌਲੀ ਲੈ ਕੇ ਆਉਣ ਨੂੰ ਕਿਹਾ ਕਿ ਥੋੜ੍ਹੇ ਜਿਹੇ ਖਾਣ ਨੂੰ ਕੱਢੂੰਗੀ, ਅਤੇ ਉਹ ਇੱਥੇ ਲੈ ਵੀ ਆਇਆ। ਫਿਰ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਖਾਣ ਨੂੰ ਇੱਕ ਕੜਛੀ ਦੇ ਤਕਰੀਬਨ ਕ ਚਨੇ ਕੱਢੇ, ਕਿਉਂਕਿ ਨਾ ਜਦੋਂ ਆਪਾਂ ਇਕੱਲੇ ਤੜਕੇ ਵਾਲੇ ਚਨੇ, ਹਲਕੇ ਜਿਹੇ ਚਨੇ ਕੱਢਦੇ ਹੁੰਦੇ ਹਾਂ ਤੜਕੇ ਦੇ ਵਿੱਚ ਪਾ ਕੇ, ਬਹੁਤ ਹੀ ਜ਼ਿਆਦਾ ਉਹ ਟੇਸਟੀ ਲੱਗਦੇ ਹੁੰਦੇ ਨੇ। ਅਤੇ ਇੱਥੇ ਮੈਂ ਉਹਦੇ ਵਿੱਚ ਹਲਕੀ ਜਿਹੀ ਤਰੀ ਪਾ ਲਈ ਸੀ। ਇੱਥੇ ਆ ਉਹਦੇ ਵਿੱਚ ਮੈਂ ਸਾਰੀ ਦੇ ਚਣੇ ਅਤੇ ਆਲੂ ਪਾ ਤੇ। ਇੱਥੇ ਮੇਰਾ ਭਰਾ ਨਾ ਚਣਿਆਂ ਚਣੇ ਕੱਢ ਰਿਹਾ ਸੀ ਅਤੇ ਵਿੱਚ ਨੂਣ ਨੂਣ ਮਿਰਚ ਮਿਕਸ ਕਰ ਰਿਹਾ ਸੀ। ਇੱਥੇ ਆ ਕੇ ਉਹ ਕੁੱਟਣ ਲੱਗ ਗਿਆ, ਕੁੱਟ ਕੇ ਖਾਊਗਾ ਫਿਰ ਉਹਨਾਂ ਨੂੰ। ਅਤੇ ਇੱਥੇ ਦੇਖ ਸਕਦੇ ਹੋ, ਇੱਥੇ ਨਾ ਮੈਂ ਦਾਲ ਦੇ ਵਿੱਚ ਆਲੂ ਥੋੜ੍ਹੇ ਜਿਹੇ ਕੁੱਟ ਕੇ ਰੱਖੇ ਸੀਗੇ ਕਿ ਆਲੂ ਪਾਉਣ ਦੇ ਨਾਲ ਤਰੀ ਥੋੜ੍ਹੀ ਜਿਹੀ ਗਾੜ੍ਹੀ ਹੋ ਜੂਗੀ ਆਲੂ ਕੁੱਟ ਕੇ ਪਾਉਣ ਦੇ ਨਾਲ। ਫਿਰ ਮੈਂ ਇਹਦੇ ਵਿੱਚ ਪਾਣੀ ਪਾ ਤਾ, ਕਿਉਂਕਿ ਅਸੀਂ ਬਣਾਉਣੇ ਸੀ ਅੱਜ ਦਾਲ ਚਾਵਲ। ਅਤੇ ਇੱਥੇ ਫਿਰ ਅਸੀਂ ਮੈਂ ਮੰਮੀ ਨੇ ਇੱਥੇ ਆਹ ਦਿਖਾਏ, ਕਿਉਂਕਿ ਇੱਥੇ ਅਸੀਂ ਹੁਣ ਨਵੇਂ ਬੂਟੇ ਲਗਾਏ ਆ ਕੁਝ ਮਿਰਚਾਂ ਦੇ, ਕਿਉਂਕਿ ਸਾਡੇ ਪਹਿਲਾਂ ਵਾਲੇ ਜਿਹੜੇ ਮਿਰਚਾਂ ਦੇ ਬੂਟੇ ਸੀ ਉਹ ਸੁੱਕ ਚੁੱਕੇ ਸੀ, ਅਤੇ ਫਿਰ ਅਸੀਂ ਸੁੱਕ ਸੁੱਕੇ ਹੋਏ ਬੂਟੇ ਸਾਰੇ ਪੱਟ ਤੇ ਸੀ। ਫਿਰ ਇੱਥੇ ਅਸੀਂ ਕੁਝ ਹੈ ਨਾ ਲਾਇਆ ਆਪਣੇ ਮਿਰਚਾਂ ਦੇ ਬੂਟੇ ਅਤੇ ਬਤਾਊਆਂ ਦੇ ਵੀ ਲਗਾਏ ਨੇ, ਦੇਖ ਸਕਦੇ ਹੋ। ਆਹ ਬਤਾਊਂ ਸਾਡਾ ਹੁਣ ਸੁੱਕਣ 'ਚ ਲੱਗ ਗਿਆ ਗਾ, ਪਰ ਲੱਗਦੇ ਆ। ਅਤੇ ਫਿਰ ਇੱਥੇ ਸਾਡੇ ਇੱਕ ਤੁਲਸੀ ਹਰੀ ਹੋ ਗਈ ਸੀ, ਫਿਰ ਉਹਨੂੰ ਅਸੀਂ ਹਲਕੇ ਨੂੰ ਵੱਢ ਕੇ ਉਹਦੇ ਵਿੱਚ ਤੁਲਸੀ ਦਾ ਬੂਟਾ ਲਗਾ ਤਾ, ਦੇਖ ਸਕਦੇ ਹੋ। ਫਿਰ ਇੱਥੇ ਨਾ ਅੱਜ ਕੱਲ੍ਹ ਕਣਕ ਦੇ ਉੱਤੇ ਜ਼ਿਆਦਾ ਸਪਰੇਹਾਂ ਕੀਤੀਆਂ ਜਾਂਦੀਆਂ ਨੇ, ਤਾਂ ਕਰਕੇ ਮੰਮੀ ਨੇ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਸੁੱਕਣਾ ਪਾ ਤਾ ਸੀਗਾ ਕਿ ਉਹ ਸੁੱਕ ਜੂਗਾ। ਅਤੇ ਸੁਬਾਹ ਦੀ ਕਣਕ ਸਾਡੀ ਸੁ ਸੁੱਕਣੀ ਲਾਈ ਹੋਈ ਸੀ। ਹੁਣ ਮੰਮੀ ਅੰਦਰ ਜਾ ਰਹੇ ਨੇ ਅਤੇ ਐਂਡ ਦੇਖ ਸਕਦੇ ਹੋ ਕਿੰਨਾ ਗਾਹ ਪਿਆ ਪਿਆ ਹੈ, ਕਿਉਂਕਿ ਗਾ ਅੱਜ ਨਾ ਮੈਂ ਸਿਰਫ ਦੁਪਹਿਰੇ ਸੌਂ ਗਈ ਸੀ। ਦੁਪਹਿਰੇ ਉੱਠਣ ਤੋਂ ਬਾਅਦ ਮੈਂ ਸਿੱਧਾ ਸਬਜ਼ੀ ਬਣਾਉਣ ਲੱਗ ਗਈ ਅਤੇ ਫਿਰ ਇੱਥੇ ਮੈਂ ਥੋੜ੍ਹੇ ਜਿਹੇ ਚਾਵਲ ਉਬਾਲ ਲਏ ਅਤੇ ਮੈਂ ਬਨਸਪਤੀ ਚਾਵਲ ਇਸਤੇਮਾਲ ਕੀਤੇ ਨੇ ਬਣਾਉਣ ਵਾਸਤੇ। ਉਬਲਣੇ ਧਰਤੇ, ਇਹ ਦਸ ਪੰਦਰਾਂ ਮਿੰਟ 'ਚ ਜਦ ਤੱਕ ਉਬਲ ਜਾਣਗੇ ਅਤੇ ਚੰਗੀ ਤਰ੍ਹਾਂ ਇਹਦੇ 'ਚ ਨਾ ਥੋੜ੍ਹੇ ਜਿਹੇ ਚਾਵਲ ਰਹਿ ਗਏ ਸੀਗੇ, ਤਾਂ ਕਰਕੇ ਉਹ ਪਾਉਣ ਲੱਗ ਗਈ। ਅਤੇ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ, ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਮੇਰੇ vlog 'ਚ ਕੀ ਗਲਤੀ ਹੁੰਦੀ ਆ ਮੈਨੂੰ ਜ਼ਰੂਰ ਦੱਸਿਆ ਕਰੋ, ਤਾਂ ਜੋ ਮੈਂ ਉਸਨੂੰ ਸੁਧਾਰ ਸਕਾਂ। ਤਾਂ ਮੈਂ ਹਮੇਸ਼ਾ ਕੋਸ਼ਿਸ਼ ਕਰੂੰਗੀ ਕਿ ਮੈਂ ਤੁਹਾਡੇ ਵਾਸਤੇ ਕੁਝ ਨਿਊ ਲੈ ਕੇ ਆਵਾਂ। ਇੱਥੇ ਮੈਂ ਕੁਝ ਭਾਂਡੇ ਜਿਹੜੇ ਹੈ ਨਾ ਮੇਰੇ ਚਾਵਲ ਵਾਲੇ ਸੀਗੇ, ਜਿਨ੍ਹਾਂ 'ਚ ਚਾਵਲ ਪਾਏ ਸੀ, ਉਹ ਮੈਂਨੇ ਇਕੱਠੇ ਕਰ ਲਏ ਕਿ ਉਹਨਾਂ ਨੂੰ ਵਾਸ਼ ਕਰਕੇ ਭਾਂਡੇ ਚਿਣ ਦੂੰਗੀ। ਇੱਥੇ ਮੈਂ ਸਾਰੇ ਭਾਂਡੇ ਇਕੱਠੇ ਕਰ ਲਏ ਅਤੇ ਤੁਸੀਂ ਸਾਰੇ ਦੇਖ ਸਕਦੇ ਹੋ, ਸਾਰੇ ਭਾਂਡੇ ਇਕੱਠੇ ਕਰ ਰਹੀ ਹਾਂ ਅਤੇ ਥੋੜ੍ਹੇ ਜਿਹੇ ਭਾਂਡੇ ਸੀਗੇ ਅਤੇ ਇੱਥੇ ਫਿਰ ਮੈਂ ਸੈਲਫ 'ਤੇ ਕੱਪੜਾ ਫੇਰਨ ਲੱਗ ਗਈ। ਥੋੜ੍ਹੇ ਜਿਹੇ ਚਾਵਲ ਜਿਹੜੇ ਸੀ ਉਹ ਗਿਰ ਗਏ ਸੀਗੇ ਮੇਰੇ ਤੋਂ, ਉਹ ਇਕੱਠੇ ਕਰਨ ਤੋਂ ਬਾਅਦ ਫਿਰ ਮੈਂ ਇੱਥੇ ਨਾ ਸਾਰੇ ਭਾਂਡੇ ਹੁਣ ਚਿਣ ਦੇਣੇ, ਸਾਰੇ ਭਾਂਡੇ ਚਿਣਨ ਲੱਗ ਜੂੰਗੀ। ਦੇਖਿਓ, ਸਾਰੇ ਭਾਂਡੇ ਹੁਣ ਮੈਂ ਇੱਥੇ ਟੋਕਰੀ ਦੇ ਵਿੱਚ ਜਿੰਨੇ ਵੀ ਧੋਤੇ ਹੋਏ ਸੀ ਸਾਰੇ ਉੱਥੇ ਚਿਣਨ ਲੱਗ ਪਈ, ਜਿਹਦੇ ਵਿੱਚ ਮੈਂ ਚਾਵਲ ਬਣਾ। ਤਾਂ ਮੇਰੇ ਚੈਨਲ ਨੂੰ ਪਲੀਜ਼।